ਤੇ ਲਓ ਜੀ, ਝੂਲੇ ਆ ਗਏ ਆ ਸਾਰੇ ਹੀ। ਤੇ ਬਸ ਤਿਆਰੀਆਂ ਚੱਲਦੀਆਂ ਪਈਆਂ ਆ।
ਹਾਂ, ਉਹ ਵੀ ਦੇਖੋ ਉਧਰ ਤਿਆਰੀਆਂ ਚੱਲਦੀਆਂ। ਜਿਹੜਾ ਪਾਣੀ ਨੁਕਸਾਨ ਹੋਇਆ ਸੀ,
ਹਮ, ਜਿੰਨਾ ਕੁ ਵੀ ਪਾਣੀ ਦਾ ਨੁਕਸਾਨ ਹੋਇਆ ਸਾਰੇ, ਮਤਲਬ ਇਹ ਬਣਦੀ ਪਈ ਆ ਤੇ ਪੌੜੀਆਂ ਬਣੂਗੀਆਂ I think ਇੱਥੇ ਵੀ।
ਹਾਂ, ਇਹ ਬੰਨ ਵਗੈਰਾ
ਲੈਵਲ ਹੋ ਗਿਆ ਆ। ਲਓ ਜੀ,
ਹੂੰ ਜਿਹੜਾ ਤੁਹਾਨੂੰ ਸਟੋਲ ਲੱਗ ਜਾਂਦੇ ਆ।
ਹਮ ਝੂਲੇ ਵੀ ਆਰਗੇਨਾਈਜ਼ ਹੁੰਦੇ ਪਏ ਆ ਤੇ ਉਹ ਜਿਹੜੇ ਜਿਗ ਜੈਗ ਵਾਲੇ ਝੂਲੇ ਹੁੰਦੇ ਉਹ ਵੀ ਆ ਗਏ ਆ। ਤੇ ਟਰੈਕਟਰ ਲਗਾਤਾਰ ਜਿਹੜਾ ਕਰਾਹ ਆ, ਸਾਰੇ ਕਰਾਹ ਲੱਗਾ ਆ ਤੇ ਜਿਹੜੀ ਹਮ
ਆਹ ਦੇਖੋ ਕਿੱਦਾਂ ਬਰਾਬਰ ਹੋ ਰਹੀ ਜਗ੍ਹਾ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਤੇ ਸੰਗਤ ਜੀ, ਕਾਫੀ ਦਿਨਾਂ ਤੋਂ ਇੱਕ ਇਹ ਸੀ ਕਿ ਆਪਣੇ ਆਪਣੇ ਹੁਸ਼ਿਆਰਪੁਰ ਦੇ ਵਿੱਚ ਦੁਸਹਿਰੇ ਲੱਗੂਗਾ ਕਿ ਨਹੀਂ ਲੱਗੂਗਾ, ਤੇ ਫਾਈਨਲੀ ਦੁਸਹਿਰੇ ਦੀ ਤਿਆਰੀਆਂ ਚੱਲਦੀਆਂ ਪਈਆਂ ਵਾ। ਤੇ ਕਾਫੀ ਜ਼ਿਆਦਾ ਤੁਸੀਂ ਦੇਖ ਸਕਦੇ ਆ ਵੀ ਬਿਲਕੁਲ ਆਲੇ ਦੁਆਲੇ ਨੂੰ ਕਵਰ ਕੀਤਾ ਜਾ ਰਿਹਾ ਵਾ ਜੇਸੀਬੀ ਦੇ ਨਾਲ, ਕਿਉਂਕਿ ਪਾਣੀ ਦਾ ਨਿਕਾਸ, ਜੇ ਪਾਣੀ ਆਇਆ ਤਾਂ ਪਰਲੀ ਸਾਈਡ ਪਾਣੀ ਨਿਕਲ ਜਾਵੇ। ਤੇ ਜਿੱਥੇ ਤੇ ਬਹੁਤ ਜ਼ਿਆਦਾ ਟੋਏ ਪਏ ਸੀ ਉਹਨੂੰ ਜੇਸੀਬੀ ਦੇ ਨਾਲ ਪੂਰਿਆ ਜਾ ਰਿਹਾ। ਤੇ ਤੁਹਾਨੂੰ ਉਧਰਲੀ ਸਾਈਡ ਦਿਖਾਉਣਾ, ਦੇਖੋ ਕਾਫੀ ਜ਼ਿਆਦਾ ਟਰੱਕ ਆ ਚੁੱਕੇ, ਝੂਲੇ ਆ ਚੁੱਕੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਹਟਸ ਵਗੈਰਾ ਬਣ ਚੁੱਕੀਆਂ ਵਾ। ਤੇ ਸੰਗਤ ਜੀ, ਹੁਣ ਦੇਖੋ ਪੂਰਾ ਸ਼ੋਰ ਆ, ਤੁਸੀਂ ਆਓ ਮੇਲਾ ਦੇਖੋ। ਬਹੁਤ ਜਲਦੀ ਬਸ ਤਿਆਰੀਆਂ ਚੱਲ ਰਹੀਆਂ ਵਾ, ਬਿਲਕੁਲ ਬਹੁਤ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲਦੀਆਂ। ਹਟਸ ਵਗੈਰਾ ਲੱਗ ਚੁੱਕੀਆਂ ਤਕਰੀਬਨ। ਕੱਲ ਪਰਸੋਂ ਅਸੀਂ ਆਏ ਸੀ ਤੇ ਓਲੇ ਮਤਲਬ ਸਮਾਨ ਸਮੂਨ ਆਇਆ ਸੀ ਕੱਲ, ਤੇ ਆਪਾਂ ਫਿਰ ਓਲੇ ਵੀਡੀਓ ਨਹੀਂ ਬਣਾਏ, ਤਾਂ ਆਪਾਂ ਕਿਹਾ ਚਲੋ ਜਦੋਂ ਥੋੜੀ ਹਟਸ ਵਗੈਰਾ ਬਣੂਗੀਆਂ, ਲੱਗੂਗੀਆਂ, ਓਲੇ ਵੀਡੀਓ ਬਣਾਵਾਂਗੇ। ਤੇ ਹੁਣ ਫਾਈਨਲੀ ਤੁਹਾਡੇ ਸਾਰਿਆਂ ਸਾਹਮਣੇ ਇਹ ਤੁਹਾਨੂੰ ਸਬੂਤ ਮਿਲ ਚੁੱਕਾ ਵਾ ਕਿ ਆਪਣਾ ਹੁਣ ਹੁਸ਼ਿਆਰਪੁਰ ਦੇ ਦੁਸਹਿਰਾ ਗਰਾਊਂਡ 'ਚ ਦੁਸਹਿਰਾ ਲੱਗਣਾ ਵਾ। ਤੇ ਸੰਗਤ ਜੀ, ਤੇ ਬਾਕੀ ਹੁਣ ਸਾਫ਼ ਸਫਾਈ ਚੱਲਦੀ, ਤੁਹਾਨੂੰ ਉਧਰਲੀ ਸਾਈਡ ਵੀ ਲੈ ਕੇ ਜਾਣਾ ਕੀ ਕੀ ਤਿਆਰੀਆਂ ਚੱਲਦੀਆਂ ਪਈਆਂ। ਤੇ ਵੀਡੀਓ I think ਛੋਟੀ ਬਣੂਗੀ, ਕਿੱਦਾਂ ਵੀ ਸਵੀਕਾਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਇਨਫੋਰਮੇਸ਼ਨ ਵਾਲੀ ਵੀਡੀਓ ਆ ਤਾਂ ਕਿ ਹਰੇਕ ਨੂੰ ਪਤਾ ਲੱਗ ਜੇ ਹਨਾ, ਕਿਉਂਕਿ ਕਈਆਂ ਦੇ ਮਨਾਂ 'ਚ ਡਾਊਟ ਆ ਕਿ ਹਰੇ ਮੇਲਾ ਲੱਗਣਾ ਕਿ ਨਹੀਂ ਲੱਗਣਾ। ਤੇ ਸਾਡੀ ਇਹੀ ਆ ਕਿ ਆਪਾਂ ਗਰਾਊਂਡ ਲੈਵਲ ਤੇ ਆ ਕੇ ਤੁਹਾਨੂੰ ਦੱਸ ਸਕੀਏ ਤੇ ਮੇਲਾ ਲੱਗ ਰਿਹਾ ਕਿ ਨਹੀਂ ਲੱਗਣਾ ਹਨਾ। ਤੇ ਚਲੋ ਹੁਣ ਚੱਲਦੇ, ਤੁਹਾਨੂੰ ਉੱਧਰ ਲੈ ਕੇ ਜਾਂਦੇ।
ਤੇ ਲਓ ਜੀ, ਝੂਲੇ ਆ ਗਏ ਆ ਸਾਰੇ ਹੀ। ਤੇ ਉਧਰਲੇ ਪਾਸੇ ਵੀ ਸ਼ੇਕ ਬੜਾ ਹੋ ਰਿਹਾ ਕਿਉਂਕਿ ਹਜੇ ਪਾਣੀ ਪੂਣੀ ਦੇ ਕਰਕੇ ਨਾ ਲੈਵਲ ਕਰਦੇ ਪਏ ਆ। ਤੇ ਬਸ ਤਿਆਰੀਆਂ ਚੱਲਦੀਆਂ ਪਈਆਂ ਆ।
ਹਾਂ, ਉਹ ਵੀ ਦੇਖੋ ਉਧਰ ਤਿਆਰੀਆਂ ਚੱਲਦੀਆਂ। ਜਿਹੜਾ ਪਾਣੀ ਨੁਕਸਾਨ ਹੋਇਆ ਸੀ,
ਹਮ, ਜਿੰਨਾ ਕੁ ਵੀ ਪਾਣੀ ਦਾ ਨੁਕਸਾਨ ਹੋਇਆ ਸਾਰੇ, ਮਤਲਬ ਇਹ ਬਣਦੀ ਪਈ ਆ ਤੇ ਪੌੜੀਆਂ ਬਣੂਗੀਆਂ I think ਇੱਥੇ ਵੀ।
ਹਾਂ, ਇਹ ਬੰਨ ਵਗੈਰਾ ਪੌੜੀਆਂ ਤਾਂ ਬਣਾਉਣਗੇ।
ਹੂੰ ਤੇ ਬਾਕੀ ਇਹ ਸਾਰੇ ਇੱਧਰਲੇ ਪਾਸੇ ਝੂਲੇ ਆਏ ਆ ਸਾਰੇ।
ਹੂੰ
ਤੇ ਇੱਧਰਲੇ ਪਾਸੇ ਹਟਸ ਵੀ ਲੱਗ ਚੁੱਕੀਆਂ ਆ ਤੇ ਟੈਂਟ ਵਗੈਰਾ ਦਾ ਸਮਾਨ ਆ ਗਿਆ ਆ, ਹਟਸ ਵਗੈਰਾ ਪੈ ਗਈਆਂ ਆ, ਲੈਵਲ ਹੋ ਗਿਆ ਆ। ਲਓ ਜੀ,
ਹੂੰ ਜਿਹੜਾ ਤੁਹਾਨੂੰ ਸਟੋਲ ਲੱਗ ਜਾਂਦੇ ਆ।
ਹੂੰ
ਉਹਦੇ ਤੇ ਸਾਈਡ ਸਾਰਾ ਸਾਰੇ ਸਟੋਲ।
ਹੂੰ ਸਾਰੇ ਪੋਲ ਪੋਲ ਲਾ ਕੇ ਦੁਕਾਨਾਂ ਹੋ ਗਈਆਂ ਰੈਡੀ।
ਹਾਂ,
ਤੇ ਅਗਰ ਤੁਸੀਂ ਵੀ ਸਟਾਲ ਵਗੈਰਾ ਲੈਣਾ ਤਾਂ ਤੁਸੀਂ ਆ ਕੇ ਇੱਥੇ ਹੂੰ ਗੱਲ ਕਰਕੇ ਤੇ ਤੁਸੀਂ ਲੈ ਸਕਦੇ ਹੋ।
ਤੇ ਕਮੇਟੀ ਟੀਮ ਨਾਲ ਗੱਲ ਕਰਕੇ ਇੱਥੇ ਲੈ ਸਕਦੇ ਆ। ਤੇ ਉੱਧਰ ਸਾਈਡ ਸਾਰਾ ਬਿਲਕੁਲ ਰੈਡੀ, ਉਹਦੇ ਕੋਲ ਕਰਾਹ ਕਰਕੇ ਨਾ ਬਰਾਬਰ ਕਰ ਰਹੇ, ਲੈਵਲ ਕਰਦੇ ਪਏ ਆ। ਨਹੀਂ ਉਹਦੇ ਹਨਾ, ਤੁਹਾਨੂੰ ਦਿਖਾਈਏ ਥੋੜਾ ਫਿਰ ਲੈ ਕੇ ਜਾਂਦੇ ਹਾਂ।
ਹੂੰ ਤੇ ਉਧਰਲੇ ਪਾਸੇ ਝੂਲੇ ਵੀ ਆਰਗੇਨਾਈਜ਼ ਹੁੰਦੇ ਪਏ ਆ, ਤੇ ਉਹ ਜਿਹੜੇ ਜਿਗ ਜੈਗ ਵਾਲੇ ਝੂਲੇ ਹੁੰਦੇ ਉਹ ਵੀ ਆ ਗਏ ਆ। ਤੇ ਟਰੈਕਟਰ ਲਗਾਤਾਰ ਜਿਹੜਾ ਕਰਾਹ ਆ, ਸਾਰਾ ਕਰਾਹ ਲੱਗਾ ਆ। ਤੇ ਜਿਹੜੀ ਹੂੰ
ਆਹ ਦੇਖੋ ਕਿੱਦਾਂ ਬਰਾਬਰ ਹੋ ਰਹੀ ਜਗ੍ਹਾ ਸਾਰੀ। ਉਧਰ ਰੋਡ ਦਾ ਵੀ ਕੰਮ ਚੱਲਦਾ ਪਿਆ, ਜਿਹੜਾ ਰੋਡ ਸੀ ਨਾ ਖਰਾਬ ਹੋਇਆ ਉਹ ਪਰਲੀ ਸਾਈਡ ਥੱਲੇ ਵਾਲਾ ਤੇ ਭੰਗੀ ਚੋਲ ਵਾਲਾ ਜਿਹੜਾ ਬਹੁਤ ਹੀ ਵੀਡੀਓ 'ਚ ਦੇਖਿਆ ਅਕਸਰ ਥੱਲੇ ਵਾਲਾ, ਤੇ ਉਹਦੀ ਵੀ ਰਿਪੇਅਰ ਚੱਲ ਰਹੀ ਆ, ਕੰਮ ਚੱਲਦਾ ਪਿਆ ਜੋਰਾਂ ਸ਼ੋਰਾਂ ਦੇ ਨਾਲ।
ਹਾਂ ਉਹ ਹਾਂ ਉਹ ਵੀ ਰਿਪੇਅਰ ਹੋ ਰਹੀ ਆ।
ਤੇ ਪੂਰਾ ਬਾਗੜਾ ਕਰਤਾ, ਟੀਨਾਂ ਦੇ ਨਾਲ ਇਹਦਾ ਕਵਰ ਕਰਤਾ, ਟੋਏ ਪੁੱਟ ਕੇ ਨਾ ਪਾਣੀ ਦਾ ਨਿਕਾਸੀ ਕਰ ਦਿੱਤੀ ਇੱਧਰ ਨੂੰ।
ਹੂੰ ਤੇ ਇਧਰਲੇ ਪਾਸੇ ਮਤਲਬ ਸਾਰਾ ਕਰਕੇ, ਤਾਂ ਜੇ ਅਗਰ ਪਾਣੀ ਬਾਈ ਚਾਂਸ ਆਂਦਾ ਵੀ ਆ ਤਾਂ ਇਹਦੀ ਆਪੋਜ਼ਿਟ ਸਾਈਡ, ਮਤਲਬ ਟੀਨਾਂ ਦੇ ਪਰਲੀ ਸਾਈਡ ਸਾਰਾ ਨਿਕਲ ਜੂਗਾ।
ਹੂੰ ਹੂੰ ਬਿਲਕੁਲ ਬਿਲਕੁਲ
ਤੇ ਬਾਕੀ ਇੱਧਰ ਵੀ ਦੇਖ ਲਓ ਤੁਸੀਂ, ਸਾਰੇ ਸਮਾਨ ਸਮੂਨ ਆ ਗਿਆ ਆ, ਤਿਆਰੀਆਂ ਵੀ ਹੁਣ ਹੋ ਗਈਆਂ। ਤੇ ਬਾਕੀ ਹੁਣ ਤੁਸੀਂ ਵੀ ਤਿਆਰੀਆਂ ਖਿੱਚ ਲਓ, ਕਿਉਂਕਿ ਦੁਸ਼ਹਿਰੇ ਦਾ ਮੇਲਾ ਆ ਗਿਆ ਆ ਤੇ ਆਪਣੇ ਲੱਗਣ ਜਾ ਰਿਹਾ ਹੁਸ਼ਿਆਰਪੁਰ 'ਚ, ਠੀਕ ਆ।
ਬਿਲਕੁਲ ਬਿਲਕੁਲ ਦੁਸਹਿਰਾ ਮੇਲਾ ਲੱਗਣ ਜਾ ਰਿਹਾ ਵਾ। ਆਹ ਲਓ ਜੀ, ਦੋ ਸਾਈਡ ਨਾਲ ਕਰਤਾ ਉਧਰੋਂ ਵੀ।
ਤੇ ਬਾਕੀ ਜਿਸ ਹਿਸਾਬ ਨਾਲ ਪਾਣੀ ਸੀਗਾ ਇਸ ਵਾਰੀ, ਤੇ ਕੋਈ ਉਮੀਦ ਨਹੀਂ ਸੀਗੀ ਵੀ ਦੁਸ਼ਹਿਰਾ ਲੱਗੂਗਾ, ਤੇ ਬਟ ਚਲੋ ਪ੍ਰਸ਼ਾਸਨ ਨੇ ਹਨਾ ਬਹੁਤ ਵਧੀਆ ਇਸ ਵਾਰੀ ਕੰਮ ਕੀਤਾ।
ਹਾਂ
ਤੇ ਬਸ ਹੁਣ ਸਾਰਾ ਮੇਨਟੇਨ ਕਰਕੇ ਚਲੋ ਜੀ, ਟਰੱਕਾਂ ਦੇ ਟਰੱਕ ਆਏ ਆ ਝੂਲਿਆਂ ਦੇ, ਸਰੀਏ ਦਾ ਜਾਲ ਬੰਨ ਕੇ ਤਾਂ ਬਸ ਹੋ ਰਹੀ ਆ ਤਿਆਰੀਆਂ ਲਗਾਤਾਰ, ਤੇ ਸਾਰੇ ਪਾਸੇ ਕੰਮ ਹੋ ਰਿਹਾ ਹਨਾ।
ਹੂੰ
ਤੇ ਬਾਕੀ ਸੰਗਤ ਜੀ, ਇਹ ਸੀਗੀ ਅੱਜ ਦੀ ਇਨਫੋਰਮੇਸ਼ਨ ਤੁਹਾਡੇ ਨਾਲ, ਠੀਕ ਆ।
ਹੂੰ
ਤੇ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਲਾਈਕ ਜ਼ਰੂਰ ਕਰਿਓ, ਠੀਕ ਆ। ਤੇ ਬਾਕੀ ਤੁਹਾਨੂੰ ਪੂਰਾ ਦੁਸ਼ਹਿਰੇ ਦਾ ਮੇਲਾ ਦਿਖਾਵਾਂਗੇ, ਠੀਕ ਆ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ
ਤੇ ਉਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ।
ਤੇ ਸ਼ੇਅਰ ਕਰਿਓ ਜਰੂਰ, ਇਨਫੋਰਮੇਸ਼ਨ ਹੈ, ਖਾਸ ਇਨਫੋਰਮੇਸ਼ਨ ਹੈ ਤੁਹਾਨੂੰ ਦੇਣ ਜਾ ਰਹੇ ਹਾਂ।
ਤੇ ਹਾਂ, ਤੇ ਤੁਸੀਂ ਜਿਹਨਾਂ ਜਿਹਨਾਂ ਨਾਲ ਮੇਲੇ ਤੇ ਆਣਾ ਆ, ਤੁਸੀਂ ਉਹਨਾਂ ਨੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਦੱਸ ਦਿਓ ਕਿ ਮੇਲਾ ਲੱਗਣ ਜਾ ਰਿਹਾ ਹੈ ਹੁਸ਼ਿਆਰਪੁਰ ਦੇ ਵਿੱਚ ਦੁਸ਼ਹਿਰੇ ਦਾ, ਠੀਕ ਆ।
ਹੂੰ ਹੂੰ ਬਿਲਕੁਲ। ਤੇ ਚਲੋ ਸੰਗਤ ਜੀ,
ਚਲੋ ਸੰਗਤ ਜੀ, ਚੱਲਦੇ ਆ, ਮਿਲਦੇ ਆ ਤਾਂ ਨੈਕਸਟ ਵੀਡੀਓ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਸ਼੍ਰੀ ਰਾਮ।